ਆਈਸਕ੍ਰੀਮ ਖਾਨ ਰੁਕੇ ਹੀ ਉੱਥੇ ਔਰ ਅਨੇ ਸਾਡੇ ਨਾਲ ਬਹੁਤ ਬਦਮਾਸ਼ੀ ਕੀਤੀ ਸਾਡੇ ਨਾਲ ਸ਼ੇਡ ਖਾਨੀ ਕੀਤੀ ਉਹਨਾਂ ਨੇ ਜਿਹੜੇ ਉਹਨਾਂ ਨੇ ਲਵਜ਼ ਉੱਥੇ ਬੋਲੇ ਸੀ ਕਦੀ ਸੁਣੇ ਵੀ ਨਹੀਂ ਆ ਨਾ ਬਸ ਸੀ ਕਦੀ ਕਿਸੇ ਨੂੰ ਲਵਕਾਇਤ ਕੀਤਾ ਉਹਨਾਂ ਨੇ ਮਣ ਕੇ ਉੱਥੋਂ ਅਸੀਂ ਆ ਗਏ ਨਵੇੜ ਕੇ ਵਾਪਸ ਸਾਡੇ ਪਿੱਛਾ ਕਰਕੇ ਫੇਰ ਇੱਥੇ ਅੱਤਰ ਆ ਗਏ ਆ ਠੀਕ ਹੈ ਇੱਥੇ ਆ ਕੇ ਉਹਨਾਂ ਨੇ ਗੱਡੀ ਦੇ ਵਿੱਚ ਅਸੀਂ ਸੀਗੇ ਬੈਟੀਆਂ ਕੁੜੀਆਂ ਸਾਡੇ ਤੇ ਹਮਲਾ ਕੀਤਾ ਵਾ ਇੱਟਾਂ ਵਗੈਰਾ ਮਾਰੀਆਂ ਉਹਨਾਂ ਨੇ ਵੇਖਿਆ ਨਹੀਂ ਆ ਸਾਨੂੰ ਕੋਈ ਪ੍ਰੋਬਲਮ ਕੋਈ ਦਿੱਕਤ ਨਾ ਹੋ ਜਿ ਉਹਨਾਂ ਨੇ ਵੇਖਿਆ ਨਹੀਂ ਉੱਥੇ ਮਣ ਕੇ ਸਾਰੇ ਇੰਨੇ ਉੱਥੇ ਰੋੜੇ ਵਗੈਰਾ ਸਭ ਕੁਝ

ਉਹਨਾਂ ਨੇ ਮੁੜ ਕੇ ਉੱਥੋਂ ਅਸੀਂ ਆ ਗਏ ਆ ਨਵੇੜ ਕੇ ਵਾਪਸ ਸਾਡੇ ਪਿੱਛਾ ਕਰਕੇ ਫਿਰ ਇੱਥੇ ਟਕਰ ਆ ਗਏ ਆ ਠੀਕ ਹੈ ਇੱਥੇ ਆ ਕੇ ਉਹਨਾਂ ਨੇ ਗੱਡੀ ਦੇ ਵਿੱਚ ਅਸੀਂ ਸੀਗੇ ਬੈਟੀਆਂ ਕੁੜੀਆਂ ਸਾਡੇ ਤੇ ਹਮਲਾ ਕੀਤਾ ਵਾ ਇੱਟਾਂ ਵਗੈਰਾ ਮਾਰੀਆਂ ਉਹਨਾਂ ਨੇ ਵੇਖਿਆ ਨਹੀਂ ਆ ਸਾਨੂੰ ਕੋਈ ਪ੍ਰੋਬਲਮ ਕੋਈ ਦਿੱਕਤ ਨਾ ਹੋ ਜ ਉਹਨਾਂ ਨੇ ਵੇਖਿਆ ਨਹੀਂ ਉੱਤੇ ਮੁੜ ਕੇ ਸਾਰੇ ਇੰਨੇ ਇੱਥੇ ਰੋੜੇ ਵਗੈਰਾ ਸਭ ਕੁਝ ਮਾਰਿਆ ਉਹਨਾਂ ਨੇ ਸਾਰੀ ਗਲੀ ਦੇ ਵਿੱਚ ਅਚਾਨਕ ਕਿਸ ਤਰ੍ਹਾਂ ਹੋਇਆ ਸੀ ਉੱਥੇ ਪੁਲਿਸ ਨੇ ਨਹੀਂ ਪੜਿਆ ਸੀ ਹਾਂਜੀ ਉਹ ਤਨਵੇੜਿਆ ਸੀਗਾ ਪੁਲਿਸ ਨੇ ਬਟ ਉਹ ਫਿਰ ਵੀ ਟਲੇ ਨਹੀਂ ਮਗਰ ਟਕਰ ਆ ਗਏ ਕਿੰਨੇ ਚਲੇ ਸੀ ਟੋੜ ਕੈਂਦੀ ਬਹੁਤ ਜ਼ਿਆਦਾ ਸੀਗੇ ਹਾਂਜੀ ਪਹਿਲਾਂ ਤਾਂ ਜਦੋਂ ਆਏ ਨਾ ਫਸਟ ਟਾਈਮ ਤੇ ਦੋ ਜਾਂ ਤਿੰਨ ਜਣੇ ਹੀ ਸੀਗੇ ਉਦੋਂ ਬੰਨਾਂ ਨੇ ਫੋਨ ਕਰ ਕਰਕੇ ਸਾਰੇ ਇੰਨੇ ਜ਼ਿਆਦਾ ਬੁਲਾ ਲਏ ਇਕੱਠੇ ਹੋ ਹੀ ਗਏ ਹੋਈ ਗਏ ਸਾਡੇ ਸਾਰੇ ਗਿਣਤੀ ਦਾ 6 ਜਣੇ ਸੀਗੇ ਜਿਹੜੇ ਅਸੀਂ ਉਹਨਾਂ ਦੇ ਅੱਗੇ ਨਹੀਂ ਕੁਝ ਹੋਇਆ ਕੋਈ ਤੁਹਾਡੀ ਜਾਂ ਕੀ ਕੋਈ ਦੁਸ਼ਮਣੀ ਨਹੀਂ ਹੈ ਘੀ ਭਾਜੀ ਸਾਡੀ ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਸਾਡੇ ਨਾਲ ਕੋਈ ਸਾਨੂੰ ਨਾ ਉਹਨਾਂ ਨੇ ਬਸ ਸਿਰਫ ਬਦਤਮੀਜ਼ੀ ਕੀਤੀ ਆ ਸਾਨੂੰ ਛੇੜਖਾਨੀ ਕੀਤੀ ਨਾ ਸਾਡੇ ਕੋਲ ਨਹੀਂ ਬਰਦਾਸ਼ਤ ਹੋਇਆ ਸੀ ਉਹਨਾਂ ਨੇ ਜੋ ਵੀ ਸੀ ਅਸੀਂ ਕਰਕੇ ਆਏ ਹ ਬਟ ਉਹ ਸਾਰੇ ਪਿੱਛਾ ਕਰਕੇ ਆ ਗਏ हां जी ਸਾਡੀ ਗੱਡੀ ਤੋੜਤੀ ਐਕਟਿਵ ਵੀ ਤੋੜਤੀ ਆ ਉਹਨਾਂ ਨੇ ਗੱਡੀ ਐਕਟਿਵ ਦਾ ਕੁਝ ਰਹਿਣ ਨਹੀਂ ਦਿੱਤਾ ਕੀ ਮਨ ਕਰਦੇ ਉਹਨਾਂ ਨੂੰ ਤਾਂ ਉਹ ਸਜ਼ਾ ਉਹਨ ਕੀ ਕਰਨ ਠੀਕ ਹਾਂ ਜੀ ਹਾਂ ਜੀ ਟੜਨਾ ਮਨਦੀਪ ਸਿੰਘ ਜੀ ਕੀ ਕਹਿਣਾ ਚਾਹੋਗੇ ਕੀ ਹੋਇਆ ਸਰ ਸਰ ਰਾਤੀ ਬਹੁਤ ਸਾਡੇ ਨਾਲ ਤੱਕਾਇਆ ਬਹੁਤ ਜ਼ਿਆਦਾ ਮਾੜਾ ਕੰਮ ਆਇਆ ਪੰਜ-ਸੱਤ ਲੜਕੇ ਸੀ ਉੱਥੇ ਉਹਨਾਂ ਨੇ ਲੜਕੀਆਂ ਨਾਲ ਛੇੜਖਾਨੀ ਕਰਕੇ ਉਸ ਤੋਂ ਬਾਅਦ ਸਾਡੇ ਇੱਥੇ ਮਗਰ ਆਏ ਸਾਡੀ ਗੱਡੀ ਤੋੜਤੀ ਆ ਪੂਰੇ ਮਹੱਲੇ ਦੇ ਵਿੱਚ ਇੱਟਾਂ ਮਾਰ ਕੇ ਗਏ ਸ਼ਰਮ ਇੱਕ ਘੰਟਾ ਇੱਟਾਂ ਮਾਰਦੇ ਰਹੇ ਇੱਥੇ ਇੱਕ ਘੰਟਾ ਪੂਰਾ ਸਾਡਾ ਮਹੱਲਾ ਜਾਗ ਗਿਆ ਸੀ ਕਿ ਆਨੂੰ ਬਚਾਓ ਫੇਰ ਸਾਡਾ ਬਚਾ ਹੋਇਆ ਨਹੀਂ ਤੇ ਸਾਡਾ ਉਹਨਾਂ ਨੇ ਕੁਛ ਨਹੀਂ ਐਕਟਿਵ ਹੀ ਸਾਡੀ ਉਹਨਾਂ ਨੇ ਇਤਨਾ ਪੰਨੀ ਕਿਉਂਕਿ ਲੋਹੇ ਦੀ ਜਿਹੜੀ ਅੰਦਰ ਰਾਡ ਹੁੰਦੀ ਆ ਉਹ ਹੈਂਡਲ ਤੱਕ ਉਹਨਾਂ ਨੇ ਦੱਤਰ ਮਾਰ ਮਾਰ ਤੋੜਦੇ ਹੋਏ ਐਕਟਿਵ ਦਾ ਕੁਛ ਵੀ ਨਹੀਂ ਦਿੱਤਾ ਆ ਵੀਡੀਓ ਵੀ ਵੀਡੀਓ ਵੀ ਆਈ ਸਾਹਮਣੇ ਵੀਡੀਓ ਸਾਡੀ ਸਾਰੇ ਵੀਡੀਓ ਆ ਗਈ ਸੀ ਸੀ ਕੈਮਰੇ ਲੱਗੇ ਵੀਡੀਓ ਸਾਰਿਆਂ ਨੇ ਬਣਾਈ ਹੋਈ ਆ ਵੀਡੀਓ ਪੂਲ ਸਕਾਰਵਾਈ ਕਹਿੰਦੇ ਹੀ ਕਰ ਰਹੇ ਆ ਰਾਤੀ ਵੇਸ ਹੀ ਉਹਨਾਂ ਦੇ ਸਵੇਰ ਤੱਕ ਬੰਦੇ ਰੈਸਟ ਕਰਾਂਗੇ ਉਹ ਅਜੇ ਤੱਕ ਕੋਈ ਜਵਾਬ ਨਹੀਂ ਆਇਆ ਸਾਨੂੰ ਇਹ ਹੈ ਕਿ ਸਾਨੂੰ ਸਾਫ ਚਾਹੀਦਾ ਪੂਰਾ ਬਹੁਤ ਜ਼ਿਆਦਾ ਨਾ ਤੱਕਾਗੇ ਤਾਂ ਹੁਣ ਆੜਿਓ ਮੈਂਬਰ ਸੀ ਇਹਨਾਂ ਨੂੰ ਮਲਗੀ ਉਹਨਾਂ ਨੇ ਮਾਰਨ ਤੱਕ ਗਏ ਆ ਲੜਕੀਆਂ ਗੱਡੀ 'ਚ ਹੀ ਗੱਡੀ ਭਾਈ ਟੋਟਲ ਕੰਡਮ ਹੋ ਗਈ ਆ ਐਕਟਵਾ ਵੀ ਕੰਡਮ ਹੋ ਗਈ ਗੱਡੀ ਵੀ ਪੂਰੀ ਕੰਡਮ ਹੋ ਗਈ ਹੋਈ ਆ ਅੱਛਾ ਤੇ ਉਹ ਫੜਿਆ ਕਿ ਕੋਈ ਸਰ ਵਾਈਟ ਨਾਲੋ ਮੇਰੇ ਸਾਨੂੰ ਕਾਬੂ ਆਇਆ ਕਿ ਨਹੀਂ ਕਾਬੂ ਆਇਆ ਕਿ ਨਹੀਂ ਆਇਆ ਸਰ ਉਹ ਤਾਂ ਇੱਕ ਕਰਨੀ ਕਿ ਪੁਲਿਸ ਚਲਾ ਆਇਆ